ਲਓ ਜੀ, ਮਰਾਉਨੇ ਆ ਤੁਹਾਡਾ ਝਾਕਾ ਆਪਣੇ Brahmputra ਨਦੀ, ਆਹ ਜਿਹੜੀ ਆਪਣੇ ਪਿੱਛੇ ਦੇਖ ਰਹੇ ਆ ਤੁਸੀਂ। ਦੁਨੀਆ ਦੀਆਂ ਬਾਰਾਂ ਨਦੀਆਂ ਦੇ ਵਿੱਚੋਂ ਇਹਦਾ ਇੱਕ ਸਥਾਨ ਇਹਦਾ ਵੀ ਆ ਵੱਡੀਆਂ ਨਦੀਆਂ ਦੇ ਵਿੱਚ, ਜਿਹੜੀ ਕਿ ਤਿੰਨ ਹਜ਼ਾਰ ਕਿਲੋਮੀਟਰ ਲੰਬੀ ਤੇ ਦਸ ਤੋਂ ਬਾਰਾਂ ਕਿਲੋਮੀਟਰ ਚੌੜਾਈ 'ਚ ਆ। ਇਸ ਟਾਈਮ ਆਪਾਂ ਫੈਰੀ ਦੇ ਵਿੱਚ ਆ ਤੇ ਨਿਮਤੀ ਘਾਟ ਦੇ ਉੱਤੇ ਆ ਆਪਾਂ, ਨਿਮਤੀ ਫੈਰੀ ਸਟੇਸ਼ਨ ਆ। ਤੇ ਆਪਣੇ ਇਹ ਜੋਰਹੱਟ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਆ। ਇਹ ਸਾਰੇ ਹੀ ਸਫ਼ਰ ਕਰਨੇ ਵਾਲੇ ਬੰਦੇ ਆ, ਮਜੌਲੀ ਵਾਲੀ ਸਾਈਡ ਨੂੰ ਹੀ ਚੱਲੇ ਆ। ਇਹਦੀ ਟਿਕਟ ਆ ਨਿਮਤੀ ਫੈਰੀ ਸਟੇਸ਼ਨ ਤੋਂ ਮਜੌਲੀ ਦੀ ਇੱਕ ਬੰਦੇ ਦੀ ਸੱਠ ਰੁਪਈਏ। ਦੇਖੋ ਜਿੱਥੇ ਇੱਥੇ ਦੂਰ ਤੱਕ ਨਿਗਾਹ ਜਾਂਦੀ ਆ, ਏਦਾਂ ਲੱਗਦਾ ਨਾ ਸਮੁੰਦਰ ਹੀ ਹੁੰਦਾ ਜਿੱਦਾਂ। ਬਹੁਤ ਵੱਡੀ ਨਦੀ ਆ। ਮੈਂ ਕਿਹਾ ਇੱਕ ਮਰਾ ਦਈਏ ਤੁਹਾਡਾ ਝਾਕਾ। ਤੇ ਘੋੜੇ ਆਪਣੇ ਇੱਧਰ ਲੱਗ ਗਏ ਆ। ਆਨੰਦ ਮਾਣੋ ਬਸ। ਇਹ ਆਪਣੇ ਸੂਬਾ ਅਸਾਮ ਦੇ ਵਿੱਚ ਆ, ਪਰ ਇਹ ਨਿਕਲਦੀ ਤਿੱਬਤ ਚੋਂ ਆ ਤੇ ਅਰੁਣਾਚਲ ਪ੍ਰਦੇਸ਼ ਪ੍ਰਵੇਸ਼ ਕਰਕੇ ਮੁੜ ਕੇ ਅਸਾਮ ਵਿੱਚ ਆਉਂਦੀ ਆ। ਤੇ ਗੱਡੀਆਂ ਵੀ ਚੜ੍ਹ ਗਈਆਂ ਵਿੱਚ। ਲਓ ਬਈ, ਛੱਡਤੀਆਂ ਸ਼ੇਰ ਨੇ ਵੀ ਆਪਣੇ ਜਹਾਜ਼ ਦੀਆਂ ਘੋੜੇ ਦੀਆਂ ਲਗਾਮਾਂ। ਆਪਾਂ ਉਹ ਫਰੰਟ ਤੇ ਖੜ ਗਏ ਆ। ਵਧੀਆ, ਇੱਥੋਂ ਸਾਰਾ ਵਧੀਆ ਮਾਹੌਲ ਦੀਦਾ, ਸੋਹਣਾ ਆਨੰਦ ਵੱਜ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ।